ਲੈ ਬਾਬਿਓ, ਪਾਣੀ ਪੀ ਕੇ ਉੱਡ ਗਿਆ ਕਬੂਤਰ। ਲਓ ਜੀ, ਇੱਕ ਆ ਬਹਿ ਕੇ ਬਹਿ ਗਿਆ ਖੂਹ ਤੇ ਆ ਕੇ ਕਬੂਤਰ ਤੋਂ ਬਾਅਦ ਇੱਕ ਹੋਰ ਆ ਗਿਆ, ਇੱਕ ਹੋਰ, ਇੱਕ ਹੋਰ ਏ ਚੱਕ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਇੱਕ ਮਿੰਟ ਰੁਕ ਜਾਓ, ਫੋਨ ਪਾ ਲਈ ਦੂਜਾ ਜੇਬ 'ਚ ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ, ਠੀਕ ਆ। ਤੇ ਹੋਰ ਦੱਸੋ ਕੀ ਹਾਲ ਚਾਲ ਆ ਬਾਬਿਓ? ਤੇ ਕਰ ਦਈਏ ਆਪਾਂ ਚੱਲਦੇ ਹਾਂ ਜਵਾਬ ਮਤਲਬ ਸਹਿਣੇ ਖੇੜੇ ਹਨਾ, ਸਹਿਣੇ ਖੇੜੇ ਬਾਜੀ ਆਪਣੀ ਅੱਜ। ਤੇ ਕੱਲ ਅਸੀਂ ਉੱਥੇ ਫੁੱਲੋ ਮਿੱਠੀ ਹਨਾ, ਫੁੱਲੋ ਮਿੱਠੀ ਬਾਜੀ ਸੀ ਕੱਲ। ਅੱਜ ਸੌ ਪਰਸੈਂਟ ਹੈਗੀ ਸਹਿਣੇ ਖੇੜੇ ਤੇ ਮੈਂ ਤੇ ਮਨਪ੍ਰੀਤ ਜਾਵਾਂਗੇ ਹਨਾ। ਤੇ ਚਲੋ ਫਿਰ ਚੱਲਦੇ ਆ। ਤੇ ਮੈਂ ਚਾਹ ਪਾਣੀ ਪੀ ਕੇ ਰੈਡੀ ਸ਼ੈਡੀ ਹੋ ਕੇ ਚੱਲ ਪਿਆ ਉਧਰ ਨੂੰ। ਤੇ ਉਹ ਮਤਲਬ ਉੱਠ ਪਿਆ ਹੋਊ ਅਜੇ, ਸੈਟਿੰਗ ਵੈਟਿੰਗ ਕਰੀ ਜਾਂਦਾ ਉਹ ਕਬੂਤਰੀ ਦੀ ਹਨਾ। ਤੇ ਚਲੋ ਫਿਰ ਚੱਲੀਏ ਤੇ ਚੱਲ ਕੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਲਓ ਜੀ ਆ ਗਏ, ਠੀਕ ਹੈ। ਤੇ ਉਸਤਾਦ ਜੀ ਹਜੇ ਪਏ ਆ। ਚਲੋ ਉਠਾਈਏ ਚੱਲ ਕੇ ਨੂੰ। ਬੈਂਕ ਬੂੰਕ ਓਕੇ ਰਿਪੋਰਟ, ਚਾਬੀ ਵਾਲਾ ਮੇਰੇ ਜੇਬ 'ਚ ਆਵੜੀ ਸੀ ਨਾ। ਤੇ ਸੁੱਤਾ ਪਿਆ ਪ੍ਰਧਾਨ ਤਾਂ ਜੇ। ਉਸਤਾਦ ਜੀ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਜਿੰਦਾਬਾਦ ਨੀ ਜਵਾਨੀ ਏ, ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਾ। ਚੱਲ ਚੱਲੀਏ, ਖੜਾ ਹੋ ਹੰਬਲੇ ਭਈਆ ਆਇਆ, ਖੜਾ ਹੋ। ਕਿੱਥੇ ਕਬੂਤਰੀ ਆਪਣੀ? ਕਬੂਤਰ ਹੈ ਕਬੂਤਰੀ, ਚੱਲੀਏ। ਲਓ ਜੀ ਆ ਗਏ ਸਹਿਣੇ ਖੇੜੇ ਬਾਜੀ ਤੇ, ਠੀਕ ਆ। ਔਰ ਰਮਣਾ ਤੇਰੀ ਧੌਣ ਪੱਟ ਤੇਰੀ ਮੈਂ, ਠੀਕ ਹੈ। ਤੇ ਨਾਂ ਨੂੰ ਲਿਖਾ ਲਈਏ
ਅੱਛਾ।
ਹੁਣ ਪਾਣੀ ਬਾਅਦ ਚ।
ਹੈਂ?
ਲਾਲ ਬਗਲ ਕਿਹੜੀ ਹੈ?
ਕਿੱਥੇ?
ਉਹ ਭੰਨਣਾ ਨਾ ਇੱਕ ਹਰੀ।
ਉਹ ਭੰਨ ਲਈ, ਕੋਈ ਨਹੀਂ ਫਿਰ ਪੁੱਛ। ਕੋਈ
ਲਾ ਹੀ ਲਿਆ ਰੰਗ ਬਾਈ ਉਹਦੇ ਕਿਤੇ ਸਕੈਚ ਨਾਲ ਹੀ ਲਾ ਲਾ ਦੇ ਇਹਦੇ ਚੋਂ ਕੱਢ ਕੱਢ ਕੇ ਲਾ ਲਾ ਲਾਲ ਕੰਡ ਦੇ ਕੰਡ ਕੰਡ ਤੇ ਲਾਲ ਲਾ ਲਾ ਉਹਦੇ।
ਲਾ ਲਿਆ ਭਰਾਵਾ, ਇਹ ਜੋ ਕੱਢ ਲਾ ਕੇ ਹੀ ਲਿਆਉਣਾ। ਹਾਂ, ਇੱਥੇ ਘੰਟ ਤੇ ਲਾ ਲਾ।
ਕਿਹਦਾ ਕਬੂਤਰ ਹੈ?
ਕੀ ਨਾਂ ਤੇ?
ਮਨਪ੍ਰੀਤ ਮਾਨ।
ਮਨਪ੍ਰੀਤ ਮਾਨਾ,
ਮਨਪ੍ਰੀਤ ਕਿੱਥੋਂ?
ਮਾਨ।
ਮਾਨਾ ਤੋਂ।
ਮਾਨਾ।
ਗੁਲਾਬੀ ਟੂਸੇ, ਗੁਲਾਬੀ ਟੂਸੇ। ਇਹਦੇ ਰੰਗ ਲਾ ਲਓ। ਕਿਵੇਂ ਕਲਰ ਮਿਲਦਾ ਰੰਗ?
ਹਾਂ, ਮਿਲਦਾ ਰੰਗ ਲਾ ਆ ਸਕੈਚ ਜੋ ਲਾ ਲਾ, ਆ ਦੇ ਦੇ ਸਕੈਚ ਨੂੰ ਵੀ ਯਾਰ।
ਰੰਗ ਵੀਰੇ ਲਾਲ ਹੈ ਨਹੀਂ ਕੋਈ ਦਿਖਾਈ।
ਅੱਖਾਂ ਦਾ ਫਰਕ ਹੋਊ ਕਿ ਨਹੀਂ? ਆ ਲੈ ਜੋ ਰੰਗ ਭਾਲ ਕੇ ਹੋਰ ਲਾ ਦੇ ਯਾਰ ਕੋਈ ਮਾਂ।
ਅੱਖਾਂ ਦਾ ਤਾਂ ਉੱਡੇ ਬੰਦੇ ਦੇ ਅੱਖਾਂ ਹੀ ਨਾ ਦਿਸਣੀਆਂ ਬਾਈ।
ਰੰਗ ਮਿਲ ਗਿਆ,
ਅੱਖਾਂ ਨਹੀਂ ਦੱਸਦੀਆਂ ਇੰਨੀ ਦੂਰੋਂ।
ਇਹ ਗੱਲ ਹੈਗੀ। ਲਓ ਬਾਬਿਓ, ਤੇ ਓਲੇ ਵਾਲੇ ਵੱਜ ਗਏ ਸਾਰੇ ਕਬੂਤਰਾਂ ਨੂੰ ਹਨਾ। ਤੇ ਲਗਭਗ ਨੱਬੇ ਕਬੂਤਰ ਉੱਡੇ ਹੈਗੇ ਮੇਰੇ ਹਿਸਾਬ ਨਾਲ। ਤੇ ਆਹ ਫਿਰਦੇ ਆਪਣਾ ਜੇ ਉੱਚਾ ਉੱਚਾ ਗਿਆ ਕਬੂਤਰ, ਨਿਗਾਹ ਨਹੀਂ ਪੈ ਰਹੀ, ਊਂ ਤਾਂ ਊਂ ਤਾਂ ਦਿਸ ਗਿਆ ਮੈਨੂੰ ਤਾਂ, ਤੇ ਕੈਮਰੇ ਦਿਖਾਉਣਾ ਔਖਾ ਹਨਾ ਕਬੂਤਰ। ਤੇ ਬਾਕੀ ਵੇਖ ਲਓ ਇਕੱਠ ਬਹੁਤ ਆ, ਨੱਬੇ ਕਬੂਤਰ ਹੋ ਗਏ, ਕਰ ਲਓ ਚੈੱਕ ਹਨਾ।
ਚਾਰ ਚੁਫੇਰੇ ਬਾਕੀ ਦਿਖਾਉਂਦੇ ਰਵਾਂਗੇ ਹੌਲੀ ਹੌਲੀ ਉਵੇਂ ਹੀ। ਸਤਾਰਾਂ ਸੌ ਮੋਟਰ ਨੂੰ ਬੋਲਦੇ ਆ ਨਾ। ਤੇ ਚਲੋ ਫਿਰ ਕੋਈ ਨਹੀਂ, ਕਰਦੇ ਆ ਤੁਹਾਡੇ ਨਾਲ ਗੱਲਬਾਤ ਫਿਰ। ਲਓ ਜੀ, ਫੜਾ ਦਿਓ ਐਂਟਰੀ, ਫੜਾ ਦਿਓ, ਫੜਾ ਦਿਓ ਜੀ।
ਫੜਾ ਦਿੰਦੇ ਜੀ।
ਬਸ ਇਹਨੇ ਜਾਣਾ ਘਰੇ ਮਤਲਬ ਮਨਪ੍ਰੀਤ ਨੇ ਤਾਂ, ਤੇ ਅਸੀਂ ਤਿੰਨੇ ਹੀ ਆ ਤੇ ਲਗਭਗ।
ਹਾਂ ਕਾਕੇ।
ਲਓ ਵੀਰੇ,
ਅਵਲ ਕਰਾਣਾ ਬੁੱਕ ਲਿਖਿਆ ਬਰਨਾਏ ਅਵਲ ਕਰਾਣਾ।
ਯਾਰ ਗੂਗਲ ਪੇ ਕਰਤਾ। ਕੋਈ ਨਹੀਂ।
ਮੈਂ ਵੀ ਕਿਹਾ ਮੈਂ ਬੁੱਕ ਲਿਖਿਆ ਹੀ ਨਹੀਂਗਾ।
ਖੜ ਜਾ, ਖੜ ਜਾ, ਖੜ ਜਾ।
ਕਿੰਨੇ ਆ? ਸਤਾਰਾਂ ਸੌ ਆ। ਠੀਕ ਹੈ, ਠੀਕ ਹੈ।
ਕਿੰਨੇ ਆ? ਲਓ ਜੀ, ਦੂਜੇ ਪਾਸੇ ਆ ਗਏ ਪਿੰਡ ਦੇ। ਚਾਹ ਮਿਲ ਗਈ ਮੁੰਡਿਓ?
ਹਾਂਜੀ ਮਾਲਕੋ,
ਚਾਹ ਕਿੱਥੇ ਮਿਲੀ ਹੈ ਭੈਣ ਦੇ ਯਾਰ?
ਚਾਹ ਆਪਾਂ ਨੂੰ ਮਿਲੂਗੀ ਬਸ ਦੋ ਵਜੇ।
ਕਦੋਂ ਮਿਲੂਗੀ? ਤੇ ਕਿੰਨੇ ਕਬੂਤਰ ਤੁਹਾਡੇ ਖੰਡ ਪਤਾ ਕੋਈ?
ਨੱਬੇ।
ਨੱਬੇ। ਤੇਰਾ ਕਿਹੜਾ ਹੈ?
ਆਪਣਾ ਮੇਨ ਕਬੂਤਰ ਹੈ।
ਕਿਹੜਾ ਮੇਨ ਕਬੂਤਰ? ਮੈਂ ਰੰਗ ਪੁੱਛਿਆ, ਮੇਨ ਕਬੂਤਰ ਨਹੀਂ ਪੁੱਛਿਆ ਤੈਨੂੰ ਮੈਂ।
ਰੰਗ ਆਪਣੇ ਕਬੂਤਰ ਦਾ ਰੰਗ ਹੈ ਸੱਜਾ ਕਾਲਾ ਟੂਸਾ ਤੇ ਤੇ ਖੱਬਾ ਕਾਲਾ ਡੰਡਾ ਤੇ ਗੁਲਾਬੀ ਪੁੰਜਾ।
ਹਾਂ ਹਾਂ, ਠੀਕ ਹੈ ਜੀ, ਓਕੇ ਰਿਪੋਰਟ ਦੀ ਸਹੀ ਗੱਲ ਹੈ, ਮੁੰਡੇ ਨੇ ਸਹੀ ਗੱਲ ਕਹੀ ਹੈ। ਤੇ ਟਾਈਮ ਹੋ ਗਿਆ ਲਗਭਗ ਕਿੰਨਾ ਗਾ ਏ? ਟਾਈਮ ਦਿਖਾ ਦਈਏ, ਅੱਠ ਹੀ ਵੱਜ ਗਏ। ਤੇ ਆਪਣਾ ਕਬੂਤਰ ਨਹੀਂ ਦਾ ਮੈਨੂੰ ਪਤਾ ਹੀ ਹੈ, ਮਗਰੋਂ ਦਿਖਾਵਾਂਗੇ ਜੇ ਇੰਨੀ ਨਿਗਾਹ ਪੈ ਗਈ ਨਾ ਤੇ ਫੇਰ ਤੁਹਾਨੂੰ ਦਿਖਾ ਦਿਆਂਗੇ ਹਨਾ। ਲਓ ਜੀ, ਚਾਹ ਐ ਕਰੇ, ਇਹ ਚ ਪਾ ਲਾ ਤੂੰ ਆਪਣੀ ਚ, ਆ ਚਾਹ ਵਾਲੀ ਹੈ, ਚਾਹ ਪਾ ਲਾ ਤੂੰ, ਠੀਕ ਹੈ।
ਇਹਦੇ ਚ
ਤੇ ਕੱਪ
ਲੈ ਪਿੰਡ ਇੱਕੋ ਜਿਹਾ ਨਹੀਂ ਹੁੰਦਾ ਕਿਉਂ ਵੀ?
ਹੈ, ਤੇ ਦੂਜੇ ਚ ਪਾ ਲਾ ਪਾਣੀ ਆਪਣਾ। ਤੇ ਬਾਬੇ ਚਾਹ ਚੂ ਪੀ ਲਈਏ ਤੇ ਫੇਰ ਚੱਲਦੇ ਆ ਉੱਥੇ ਆਪਣੇ ਆਸਣ ਤੇ। ਨਵਾਂ ਆਸਣ ਭਾਲਿਆ ਪਿੰਡ ਦੇ ਪਰਲੇ ਪਾਸੇ, ਜਿੱਥੇ ਸਾਨੂੰ ਕੋਈ ਵੀ ਕਬੂਤਰ ਨਹੀਂ ਦਿੰਦਾ, ਅਸੀਂ ਉਹ ਥਾਂ ਭਾਲਿਆ। ਲੈ ਬਈ, ਤੇਰੀ ਵੀਡੀਓ ਬਣਾਉਣ ਲੈ ਬਈ, ਖੜਾ ਹੋ ਕੇ ਨਾ ਲੈ।
ਚਾਹ ਦਵਣੀ ਦੀ ਤੁਹਾਡੇ ਵਾਸਤੇ, ਆਪਣੇ ਤਿੰਨਾਂ
ਹਾਂ, ਮੇਰੇ ਇਕੱਲੇ ਵਾਸਤੇ ਹੈ ਤੇ ਮੈਂ ਤਾਂ ਆਪਣੀ ਕੇਨੀ ਸਾਰੀ ਚੱਕ ਲਊ, ਆਪਣਾ ਮੂੰਹ ਹੀ ਬੜਾ ਬੜਾ। ਤੇ ਉਹ ਕੱਪ ਕਿੱਥੇ ਆਏ? ਕੱਪ ਕੁੱਪ ਵੀ ਲੈ ਚਲੋ, ਤੇ ਭਾਵੇਂ ਮੈਂ ਫੁਰ ਦੇਣਾ। ਚਲੋ ਬਾਬੇ ਕੋਈ ਨਹੀਂ, ਚੱਲਦੇ ਆਪਾਂ ਉਧਰ ਤੇ ਮਰਾਉਣੇ ਤੁਹਾਡੇ ਜਾਨਵਰਾਂ ਤੇ ਨਿਗਾਹ ਨੂਗਾ ਚਾਰ ਚੁਰੇ ਨਾ ਵੀ ਵੈਸੇ ਫਿਰਦੇ ਆਪਣਾ ਹੀ ਫਿਰਦਾ ਹੈ।
ਅੱਧੀ ਅੱਧੀ ਬਹੁਤ ਆ ਨਾ। ਓਏ ਪਾਣੀ ਤਾਂ ਦੇ ਦੇ ਯਾਰ।
ਤੇ ਤੁਹਾਨੂੰ ਮੈਂ ਕੈਮਰੇ ਦਿਖਾਇਆ ਨਹੀਂ, ਤੇ ਚਲਾਉਣੇ ਲਾਈਵ ਵੀ ਆਪਾਂ ਦੋ ਮਿੰਟ ਨੂੰ ਹੋਰ।
ਨਹੀਂ
ਲਓ ਜੀ, ਤੇ ਵਾਟਰ ਬਾਕਸ ਚ ਆ ਗਏ ਆਪਾਂ, ਕਿਉਂਕਿ ਇੱਥੇ ਛਾਂ ਵੀ ਠੀਕ ਹੈ ਤੇ ਬਾਕੀ ਕਬੂਤਰ ਵੀ ਜਰਾਕਾ ਵੀ ਇੱਥੇ ਹੀ ਪੈਣਾਗਾ। ਤਲਾਅ ਤਲੂ ਬਣਿਆ ਵਧੀਆ। ਤੇ ਹੁਣ ਚਾਹ ਕਰਾਂ ਬੋਤਲ ਭਰ ਲਈ, ਭੁੱਖੇ ਮਰਦੇ ਸੀ ਤਾਂ। ਤੇ ਲੈ ਬਈ, ਇਹ ਵਾਰੀ ਵਾਰੀ ਆਹ ਮੇਰੀ ਵੀਡੀਓ ਬਣਾ, ਦੱਸ ਲੈ ਕੀ ਬੋਲੇਗਾ, ਦੱਸ ਕੀ ਬੋਲਣਾ।
ਹੋਰ ਜੀ ਮਾਲਕੋ, ਠੀਕ ਹੋ ਉਸਤਾਦ ਜੀ?
ਹਾਂਜੀ ਬੋਲੋ। ਹਾਂਜੀ, ਤੁਹਾਡਾ ਕਬੂਤਰ ਕਿਹੜਾ ਹੈ?
ਕਬੂਤਰ ਆਪਣੇ ਦੋਵਾਂ ਦੇ ਵੜਦੇ ਹੀ ਫਿਰਦੇ ਆ।
ਕਿੱਥੇ ਵੜਦੇ ਫਿਰ? ਵੱਢ ਕੀ ਵੱਢੇ, ਕੀ ਵੱਢ ਗਏ ਆ?
ਹੈਂ ਇਹ ਕੱਚੇ ਲਈ ਜਾਂਦੇ।
ਇੱਕ ਸਫੈਦਾ ਵੜਤਾ, ਇੱਕ ਨੇ ਟਾਵਰ ਵੜਤਾ।
ਬਸ ਠੀਕ ਹੈ, ਚਾਹ ਚੂ ਪਾ ਲਓ, ਚਾਹ ਪੀ ਕੇ ਤੇ ਕਬੂਤਰਾਂ ਮਾਰਦੇ ਨਿਗਾਹ ਆਪਣੇ ਤੇ। ਤੇ ਇਹ ਬਾਬੇ ਕਬੂਤਰ ਜਮਾਨ ਡਿੱਗਦਾ ਫਿਰਦਾ ਆ, ਮਰੂਗਾ। ਠੀਕ ਹੈ, ਤੇ ਪਾਣੀ ਤੇ ਆ, ਪਾਣੀ ਤੇ ਆਊਗਾ।
ਓਏ ਆ ਗਿਆ ਏ।
ਕੀ ਪਤਾ ਕੀ ਕਰਕੇ ਛੱਡਦੇ ਲੋਕ ਭਰਾ ਕਬੂਤਰਾਂ ਨੂੰ ਯਾਰ, ਪਤਾ ਨਹੀਂ ਕਿ ਤੜਕੇ ਕਿਹੜੀ ਗੱਲ ਕਿੱਦੇ ਮਾਰੀਨਾ ਕਬੂਤਰ ਤਾਂ।
ਹੈਂ ਆ ਲੈ
ਆ ਗਏ ਤੇਰੇ ਗਰਮੀ ਦੇ।
ਲਓ ਬਾਬੇ, ਕਬੂਤਰ ਜਮਾਂ ਹੀ ਡਿੱਗਣ ਲੱਗ ਗਿਆ। ਚਾਹ ਪਾਈ ਪੁੱਤ, ਲੈ ਵੀ ਇਹ ਇਹ ਤਾਂ ਇੰਨਾ ਚਿਰ ਹੀ ਸੀ ਹਲੇ।
ਪਾਪਤਾ ਫੱਲਾ
ਇਹ ਨਹੀਂ ਮੁੜਦਾ।
ਯਾਰ ਇਹ ਪਾਣੀ ਵੀ ਨਹੀਂ, ਪਾਣੀ ਪਾਣੀ ਤੇ ਕਿਵੇਂ ਆ ਗਿਆ ਇਹ ਪਾਣੀ ਸਾਡਾ?
ਕੀ ਪਤਾ ਕਿਵੇਂ ਆ ਗਿਆ ਭਾਵੇਂ ਪਾਣੀ ਦੇ ਲੈ।
ਇਹ ਉਹ- ਇਹ ਉਤਲੇ ਕਈਆਂ ਦਾ ਬਲੱਡ ਘਟਾਊਗਾ ਉੱਤੇ ਫਿਰਦੇ।
ਇਹ ਜੋ ਪਾਣੀ ਦੇ ਵਜ੍ਹਾ ਛਪਕਦੇ ਨੇ। ਇਹ ਆ ਜਾਂਦਾ ਚੱਕ ਬਈ, ਬਾਈ ਬੁਝਾਨ ਦੇ ਫੇਰ ਦਿਖਾ ਦਿਆਂਗੇ ਯਾਰ ਕਿਰਾ।
ਜਿਹੜੇ ਵੱਧ ਬਦਾਮਾਂ ਦੇ ਨਾ ਕਬੂਤਰ ਉਹ
ਬਦ ਇਹ ਐਡੀ ਸੁਣਿਆ ਤਾਂ ਪਰ ਬਦਾਮਾਂ ਨੂੰ ਕੋਈ ਐਡੀ ਖਾਸ ਗੱਲ ਨਹੀਂ ਯਾਰ।
ਤੇ ਪਾਣੀ ਰੋਕ ਗਿਆ ਕਬੂਤਰ, ਪੇਟੀ ਰੋਕ ਗਿਆ ਹੋਣਾ।
ਤੇ
ਮੈਂ ਤਾਂ ਬਾਈ ਚ ਸੀਗਾ ਕਬੂਤਰ।
ਇਹ ਬਾਈ ਤਾਂ ਹੋਊ ਯਾਰ, ਬਾਈ ਚ ਕਬੂਤਰ ਹੋਊ, ਪੱਕੀ ਗੱਲ ਹੀ ਹੈ।
ਮੇਰੇ ਹਿਸਾਬ ਨਾਲ ਰੰਗ ਗੂੜਾ ਬਾਜੀ ਦੇ। ਚਾਹ ਭੈਣ ਚੋਦ ਅੱਗੇ ਠਰੀ ਪਈ ਐ।
ਚੱਕ ਰਾ ਆਪਦੇ ਕਬੂਤਰਾਂ ਨਿਗਾਹ ਮਾਰਦੇ ਜਿਹੜੇ ਬਹਿੰਦੇ ਆ ਬਹਿੰਦੇ ਆ ਡਿੱਗੂ ਹੀ। ਲੈ ਬਾਬੇ, ਪਾਣੀ ਪੀ ਕੇ ਉੱਡ ਗਿਆ ਕਬੂਤਰ। ਇਹ ਚੋਂ ਤਲਾਅ ਚੋਂ ਟਾਈਮ ਲੱਗਿਆ ਪਿਆ ਕਬੂਤਰਾਂ ਦੇ, ਟਾਈਮ ਵੇਖ ਲਈਏ। ਲਓ ਜੀ, ਤੇ ਇੱਕ ਕਬੂਤਰ ਹੋਰ ਹੈਗਾ ਫੁੰਜਾ, ਹਰਾ ਫੁੰਜਾ ਹੈਗਾ।
ਹਾਂ।
ਇਹ ਆ ਹੋਇਆ ਟੈਂਕੀ ਤੇ ਆ ਕੇ, ਠੀਕ ਹੈ। ਤੇ ਕਬੂਤਰ ਚਾਰ ਕੱਟੇ ਗਏ ਲਗਭਗ ਮੇਰੇ ਹਿਸਾਬ ਨਾਲ। ਇਹ ਆ ਬੈਠਾ ਜਮਾ ਕੰਨੀ ਦੇ ਇੱਧਰ ਖੱਬੇ ਹੱਥ ਜਮਾ। ਇਹ ਆ ਇੱਕ ਤਾਂ ਦੋ ਇੱਧਰ ਬੈਠਾ ਕੰਨੀ ਤੇ ਆਹ ਵਾਲੇ, ਇਹ ਨਹੀਂ ਜਿਹੜਾ ਇੱਧਰ ਬੈਠਾ ਜਮਾ ਕੰਨੀ ਤੇ ਆਹ ਵਾਲਾ, ਇਹ ਕੱਟਿਆ ਕਬੂਤਰ ਹੁਣੀ ਆ ਕੇ ਟੈਂਕੀ ਤੇ ਬੈਠਾ ਗਾ।
ਹਾਂ ਹਾਂ, ਉਹ ਤਾਂ ਨਹੀਂ ਕੱਟਿਆ ਗਿਆ, ਤੂੰ ਆਇਆ ਆਉਣਾ ਤਾਂ।
ਤੇ ਆਪਣੇ ਵਾਲੇ ਤੇ ਨਿਗਾਹ ਮਾਰਾਂਗੇ, ਪੈ ਕੇ ਮਾਰਦੇ ਕਰਾਂ ਆਪ ਨੂੰ ਮਾਰ ਲਈਏ, ਤੁਹਾਨੂੰ ਫੇਰ ਦਿਖਾਵਾਂਗੇ ਬਾਬਿਓ। ਲਓ ਬਾਬਿਓ, ਤੇ ਆ ਜਾਂਦਾ ਕਬੂਤਰ ਆਪਣਾ, ਠੀਕ ਹੈ।
ਉਹ ਕੀੜੀਆਂ ਹੀ ਵਾਲੀਆਂ ਓਏ।
ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਆ ਜਮਾ। ਹੁਣ ਆਸਨ ਅਸੀਂ ਬਾਲਤਾ, ਪਰ ਇਹ ਧੁੱਪ ਜੀ ਸੀ ਤੇ ਇੱਥੇ ਵਾਟਰ ਬਾਕਸ ਦੀ ਸਾਈਡ ਤੇ ਹੈਗਾ ਥਾਂ ਆ ਬੈਠਣ ਨੂੰ।
ਆ ਕੀ ਯਾਰ,
ਠੀਕ ਹੈ।
ਅਮਨ ਕੀ ਸੁੱਕਾ ਮਸਲੀ ਜਾਂਦਾ।
ਉਹ ਭਾਵੇਂ ਦੇ ਸੁੱਕਾ ਮਾਣੀ ਜਾਤ ਭਾ ਬੀੜੀ ਪੀਏ ਨਾ ਜਾ ਓਏ।
ਓਏ ਕੀੜੀਆਂ ਹੀ ਵਾਲੀਆਂ।
ਤੇ ਕੀੜੀਆਂ ਤੈਨੂੰ ਕਹੀ ਨਾ, ਕੀੜੀਆਂ ਕੀੜੀਆਂ ਵੇਲੇ ਕੀੜੀਆਂ ਕਿੰਨੀਆਂ ਫਰੀਆਂ ਚਲੇ ਵੇਖ ਲੈ, ਵਾਧੂ ਆ ਕੀੜੀਆਂ, ਡਰਨਾ ਕੋਣ ਦਾ।
ਹਾਂ, ਯਾਰ ਲੰਬੀ ਵੇਖ ਹੋਇਆ।
ਲਓ ਮੇਰੇ ਵੀਰਿਓ, ਤੇ ਕਬੂਤਰ ਇੰਨੇ ਬਹਿ ਗਏ ਬਈ ਆ ਟੈਂਕੀ ਤੇ ਇੰਨੇ ਬਹਿ ਗਏ ਨਾ, ਉਹ ਮੈਂ ਵੇਖਦੀ ਵੀਡੀਓ ਐਕਸਪੋਰਟ ਕਰਨ ਲੱਗ ਗਿਆ ਸੀਗਾ ਤੇ ਤਾਂ ਨਹੀਂ ਵੀਡੀਓ ਬਣਾ ਸਕਿਆ ਨਹੀਂ। ਹੁਣ ਮੈਂ ਕੱਲਾ ਕੱਲਾ ਬਹਿੰਦਾ ਕਬੂਤਰ ਦਿਖਾਉਂਦਾ ਮੈਂ। ਤੇ ਕਬੂਤਰ ਘੱਟੋ ਘੱਟ ਵੀ ਨਾ ਵਾਲਾ ਮੇਰੇ ਹਿਸਾਬ ਨਾਲ ਵੀ ਵੀਹ ਕਬੂਤਰ ਤਾਂ ਕੱਟੇ ਗਏ ਹੋਣਗੇ ਨਾ ਯਾਰ, ਜਿਹੜੇ ਮੈਂ ਟਾਈਮ ਟੂਮ ਚੂੰ ਕੱਟੇ ਗਏ ਨਾ, ਤੇ ਵੀਹ ਭੱਜ ਭੁੱਜ ਗਏ।
ਹੂੰ
ਰਿਕਾਰਡਿੰਗਾਂ ਰਿਕਾਰਡਿੰਗਾਂ ਤੁਹਾਨੂੰ ਬਾਅਦ ਸੁਣਾਵਾਂਗੇ ਹੁਣ, ਠੀਕ ਹੈ। ਤੇ ਕਰਾਂ ਆਪਦੇ ਕਬੂਤਰ ਤੇ ਨਿਗਾਹ ਮਾਰ ਗਏ, ਆਪਦੇ ਕਬੂਤਰ ਤੇ ਮਾਰ ਕੇ ਨਿਗਾਹ ਕਰਾਂ, ਠੀਕ ਆ।
ਤੇਰਾ ਬਿਜ਼ੀ ਆ, ਬਿਜ਼ੀ ਆ, ਮੈਂ ਬਿਜ਼ੀ ਆ।
ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਵੀ, ਬਹੁਤ ਕਬੂਤਰ ਬੈਠੇ ਜਾਂਦੇ ਆ, ਰਿਕਾਰਡਿੰਗਾਂ ਰਿਕਾਰਡਿੰਗਾਂ ਆਈ ਜਾਂਦੀਆਂ ਤੇ ਨੈਟ ਬੰਦ ਰਹਿ ਗਿਆ, ਮੈਂ ਫਿਰ ਰਿਕਾਰਡਿੰਗ ਕਦੇ ਆਈ ਨਹੀਂ ਕੋਈ।
ਕਬੂਤਰਾ ਕੋਠੀ ਤੇ ਬਹਿ ਗਿਆ ਵੀਰੇ ਛੱਪੜ ਕੋਲੇ। ਬਈ ਯਾਰ ਤੁਸੀਂ ਕੀ ਹੋ ਜਿਹੜਾ ਆਹ ਖੁਸ਼ਦੀਪ ਕੁੱਬਣ ਵਾਲਾ ਕਬੂਤਰ ਬਹਿ ਗਿਆ ਟੈਂਕੀ ਤੇ, ਟੈਂਕੀ ਤੇ ਟੂਸੇ ਵਾਲਾ ਕਬੂਤਰ ਬਈ ਹੋਰ ਉੱਡਿਆ, ਸਾਡਾ ਕਬੂਤਰ ਤਾਂ ਉੱਤੋਂ ਆਈ ਜਾਂਦਾ ਬਈ ਯਾਰ। ਇਹ ਤਾਂ ਯਾਰ ਗੱਲ ਨਹੀਂ ਯਾਰ ਬਈ, ਉੱਚਾ ਕਬੂਤਰ ਫਿਰਦਾ ਸਾਡਾ।
ਸਾਡਾ ਵੀ ਉੱਤੋਂ ਆਈ ਜਾਂਦਾ ਬਈ ਯਾਰ,
ਉੱਤੋਂ ਹੀ ਆ ਕੇ ਵੜ ਜਾਂਦਾ, ਉੱਤੋਂ ਹੀ ਉੱਤੋਂ ਆ ਕੇ ਵੜ ਜਾਂਦਾ।
ਸਾਡਾ ਰਿਕਾਰਡਿੰਗਾਂ ਸੁਣੋ ਬਾਬਿਓ,
ਕੱਟਿਆ ਹੋਇਆ ਵੀਰੇ ਕਬੂਤਰ, ਆਹ ਕੱਟਿਆ ਹੋਇਆ ਕਬੂਤਰ, ਆਹ ਲਾਲ ਬਗਲ ਵਾਲਾ। ਕੀ ਰਿਕਾਰਡਿੰਗ ਪਾਈ ਹੈ? ਬਿੰਦਰ ਕੋਲਿਆਂ ਵਾਲੀ ਜਿਹੜੀ ਹੈਪੀ ਨੇ ਰਿਕਾਰਡਿੰਗ ਪਾਈ ਆ, ਕਾਲੀ ਪੂਛ ਵਾਲਾ ਕਬੂਤਰ ਬਹਿ ਗਿਆ ਜੀ ਤਾਰਾਂ ਤੇ।
ਕਬੂਤਰ ਬਹੁਤ ਫਿਰਦੇ ਉੱਡੇ।
ਵੀਰੇ ਉੱਤੇ ਰਿਕਾਰਡਿੰਗ ਆਈ ਆ, ਸੁਣ ਲਓ, ਉੱਤੇ ਹੈਪੀ ਨੇ ਪਾਈ ਆ ਰਿਕਾਰਡਿੰਗ। ਕੁੱਬੜ ਵਾਲਿਆ, ਤੇਰਾ ਕਬੂਤਰ ਸਾਡੇ ਸਾਹਮਣੇ ਵਾਟਰ ਵਾਸਤੇ ਬੈਠਾ, ਹੁਣ ਫੇਰ ਇਹਨਾਂ ਚ ਹੀ ਉੱਡਿਆ ਉਹ। ਇੱਕ ਬਈ ਆ ਕਬੂਤਰ ਬੈਠੀ ਜਾਂਦੇ ਆ, ਬਾਹਲੇ ਜ਼ਿਆਦੇ ਕਬੂਤਰ ਬੈਠੀ ਜਾਂਦੇ ਆ, ਤੇ ਆਪੋ ਆਪਦੇ ਕਬੂਤਰਾਂ ਦੀ ਨਿਗਾਹ ਰੱਖਿਓ। ਮੁੜ ਕੇ ਕਹਿ ਦਿੰਦੇ ਵੀ ਸਾਡਾ ਤਾਂ ਉੱਤੋਂ ਆ ਗਿਆ ਤੇ ਆ ਆ ਗਿਆ।
ਆਪਣੀ ਤਾਂ ਨਿਗਾਹ ਹੈ, ਆਪਣੀ ਨਿਗਾਹ ਫੁੱਲਣਾ, ਆਪਣਾ ਬਹਿੰਦਾ ਹੀ ਨਹੀਂ।
ਨਿਗਾਹ ਰੱਖੋ ਆਪੋ ਆਪਦੇ ਕਬੂਤਰਾਂ ਦੀ। ਉਹ ਬਈ ਯਾਰ ਦੂਜਾ ਸੱਜੇ ਟੂਸੇ ਵਾਲਾ ਕਬੂਤਰ ਉੱਡਿਆ ਯਾਰ, ਉਹ ਥੋੜੀ ਉੱਡਿਆ ਸਾਡਾ ਖੱਬੇ ਵਾਲਾ ਯਾਰ।
ਉਹ ਨਾ ਬਹਿੰਦਾ ਹੀ ਫਿਰ ਵੜਦਾ ਹੀ ਫਿਰਦੇ ਆ, ਉਹ ਕਿੱਥੇ ਬਹਿ ਜਾਂਦਾ?
ਸਾਡਾ ਖੱਬੇ ਵਾਲੇ ਇੱਕ ਤਾਂ ਸੱਜਾ ਬਈ ਯਾਰ, ਕਬੂਤਰ ਚਾਰ ਮਿਲਦੇ ਸਾਡੇ ਕਬੂਤਰ ਨਾਲ ਦੇ।
ਏਦਾਂ ਵੀ ਆ ਭਾਈ ਛੋਟਾ
ਲਓ ਜੀ, ਤੇ ਕਬੂਤਰ ਬਹਿ ਕੇ ਘੱਟੋ ਘੱਟ ਪੱਚੀ ਤੀਹ ਕਬੂਤਰ ਬਹਿ ਗਏ, ਠੀਕ ਹੈ। ਤੇ ਕਬੂਤਰ ਹੈਗੇ ਆਪਣਾ ਚਾਲੀ ਤੋਂ ਪੰਤਾਲੀ ਕਬੂਤਰ, ਪੰਤਾਲੀ ਕਬੂਤਰ ਮੰਨ ਲਓ ਹੈਗੇ ਆ ਸ਼ਾਮ ਜਿਹੜੇ। ਤੇ ਆਪਣਾ ਕਬੂਤਰ ਆ ਫਿਰਦਾ ਬਸ ਸਾਹਮਣੇ ਆ, ਨਿਗਾਹ ਮਾਰ ਲਓ, ਉਹ ਫਿਰਦਾ, ਠੀਕ ਹੈ। ਮੈਂ ਹੁਣ ਬਾਹਲਾ ਦਿਖਾਉਂਦਾ, ਨਜ਼ਰ ਲੱਗ ਜੂਗੀ ਇਹਦੀ। ਤੇ ਓਏ ਆ ਫਿਰਦਾ ਕਬੂਤਰ, ਆ ਫਿਰਦਾ ਬਸ।
ਅੱਜ ਤਾਂ ਭੈਣ ਦੀ ਹੁਣ ਨਹੀਂ ਕਿਵੇਂ
ਓਕੇ ਰਿਪੋਰਟ ਜਮਾ ਸਹੀ ਹੈ, ਚੱਲੀ ਜਾਂਦੇ ਕੰਮ ਜਿਵੇਂ ਚੱਲਦਾ ਹੈ। ਓਕੇ ਰਿਪੋਰਟ ਆਈ, ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਗੱਲਾਂ ਬਾਤਾਂ ਹੋਰ ਕਰਦੇ ਹੋਰ ਨਾ ਬਾਬਿਓ। ਲਓ ਜੀ, ਇੱਕ ਆ ਬਹਿ ਕੇ ਬਹਿ ਗਿਆ ਖੂਹ ਤੇ ਆ ਗਈ ਕਬੂਤਰ ਤੋਂ ਬਾਅਦ ਇੱਕ ਹੋਰ ਆ ਗਿਆ, ਇੱਕ ਹੋਰ, ਇੱਕ ਹੋਰ ਏ ਚੱਕ। ਜਮਾ ਵੀਡੀਓ ਬਣਾਉਂਦੇ ਬਣਾਉਂਦੇ ਆ ਗਿਆ ਉੱਤੇ ਆ ਕੇ ਡੱਕਿਆ ਹੋਇਆ ਜਮਾ। ਤੇ ਬਾਕੀ ਟੈਂਕੀ ਡੱਟੀ ਪਈ ਬਾਬੇ, ਵੇਖ ਲਓ ਡੱਟੀ ਪਿਆ, ਦਾੜ ਦਾੜ ਡਿੱਗੀ ਜਾਂਦੇ ਆ।
ਹਰ ਜਾ ਮੈਂ ਚੱਲਦਾ ਯਾਰ।
ਚੱਕ ਲਓ, ਚੱਕ ਲਓ, ਚੱਕੀ ਦਾ ਚੱਕ ਲਓ, ਬਥੇਰੇ ਆਉਣਗੇ।
ਸਾਡਾ ਹੀ ਹੈ।
ਤੁਹਾਡਾ ਹੀ ਹੈ, ਚੱਕ ਲਓ, ਚੱਕ ਲਓ। ਨਹੀਂ ਕੋਈ ਚੱਕਰ ਨਹੀਂ, ਆਪਾਂ ਤਾਂ ਕੋਈ ਚਾਹੀਦਾ ਨਹੀਂ ਆਪਣਾ।
ਕਿਹੜਾ ਪਿੰਡ ਆ ਤੁਹਾਡਾ? ਖੁੱਡੀਆਂ ਜਾ ਹੈ ਨਹੀਂ, ਖੁੱਡੀਆਂ ਵਾਲੇ ਸਿਰ 'ਚ ਖੇਡ ਹੈ ਵੀ
ਕਰਾ ਮਾਤਾ ਨਹੀਂ ਹੈ।
ਗਰਮ ਆ ਦੇ।
ਉਹ ਦੂਜਾ ਉਹ ਬਹਿ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ।
ਉਹ ਨਾ ਦੂਜੇ ਕਾ ਖਰਾਬ ਕਰੀ ਨਾ ਬਾਈ ਯਾਰ।
ਓਏ ਪਾਣੀ ਛਾਲ ਲਾ, ਪਾਣੀ ਹੱਥ 'ਚ ਕਰ ਲਵਾਉਂਦਾ
ਉਹ ਰਹਿਣ ਦੇ ਯਾਰ, ਦੂਜੇ ਕਬੂਤਰ ਕਾਹਤੋਂ ਖਰਾਬ ਕਰਦਾ ਯਾਰ? ਛੱਡ ਐਵੇਂ ਬਾਅਦ ਚ ਯਾਰ, ਕਿਉਂ ਚੰਗੇ ਭਲੇ ਕਿਤੇ ਖਰਾਬ।
ਫੜਿਆ ਜਾਊਗਾ, ਕੌਣ ਨਹੀਂ ਦਾ।
ਉਹ ਛੱਡ ਰਹਿਣ ਦੇ ਯਾਰ।
ਓਏ ਫੜ
ਉਹ ਯਾਰ ਦੂਜੇ ਕਬੂਤਰ ਮਕਿਆ ਤੋਂ ਮੰਦੇ ਕਰਦਾ ਆ ਗਏ ਕਬੂਤਰ ਯਾਰ, ਅਗਲਾ ਲੜ ਪੈਂਦਾ ਫਿਰ ਮਾੜੀ ਗੱਲ ਪਿੱਛੇ।
ਕਬੂਤਰ ਤਾਂ ਪਤਾ ਗੱਲ ਹੈ, ਇਹ ਜਿਹੜੇ ਟੈਂਕੀ ਵਾਲੇ ਆ ਉਹ ਵੀ ਬਹਿ ਬਹਿ ਕੇ ਉੱਡੀ ਜਾਂਦੇ ਹਨਾ। ਉਹ ਵੀ ਅਕਸਰ ਕੰਮ ਪਾਣੀ ਮੰਗੀ ਤਾਂ ਪੂਰਾ ਬਈ। ਕਬੂਤਰ ਵੇਖ ਤਾਂ ਲੈ, ਕਬੂਤਰ ਕਬੂਤਰ ਤਾਂ ਮਰਨ ਵਾਲਾ ਹੋਇਆ ਪਿਆ ਗਾ। ਚਲੋ ਕੋਈ ਨਹੀਂ ਬਾਬਿਓ, ਤੇ ਦਿਖਾਉਣੇ ਹੁਣ ਫਿਰ। ਲਓ ਜੀ, ਤੇ ਦੂਜੇ ਪਾਸੇ ਆ ਗਏ ਪਿੰਡ ਦੇ, ਠੀਕ ਆ। ਉਹ ਟਾਵਰ ਕੋਲ ਉੱਥੇ ਬੈਠਿਆ ਵਾਟਰ ਬਾਕਸ 'ਚ, ਤੇ ਮੈਂ ਤੇ ਆ ਨਵੀਂ ਪੁੱਤ ਮੇਰਾ ਮੇਰਾ ਮੁੰਡਾ, ਠੀਕ ਹੈ। ਤੇ ਅਸੀਂ ਇੱਧਰ ਵੇਖੀ ਨੇ ਤੇ ਕਬੂਤਰ ਨਹੀਂ ਦਿਖ ਰਿਹਾ, ਆਪਣਾ ਟਾਈਮ ਲੱਗਿਆ ਪੈਣਾ ਕਬੂਤਰ ਤੇ। ਤੇ ਹੁਣ ਮੈਂ ਵੀ ਰਿਕਾਰਡਿੰਗ ਸੁਣਾ ਦਿੰਦਾ, ਪਹਿਲਾਂ ਮਨਪ੍ਰੀਤ ਸੁਣਾ ਕੇ ਹੁਣ ਮੈਂ ਸੁਣਾਉਂਗਾ, ਠੀਕ ਹੈ। ਤੇ ਹੁਣ ਰਿਕਾਰਡਿੰਗ ਕਰ ਲਈਏ, ਇੱਕ ਮਿੰਟ ਦੀ ਰਿਕਾਰਡਿੰਗ ਆ, ਕਿਹੜੇ ਕਿਹੜੇ ਕਬੂਤਰਾਂ ਦਾ ਟਾਈਮ ਲੱਗਿਆ ਹਨਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹੈਗੇ। ਤੇ ਕਰੋ ਵੇਟ, ਇਹ ਰੱਬ ਤੁਹਾਡਾ ਭਲਾ ਕਰੇ। ਆ ਰਹੀ ਰਿਕਾਰਡਿੰਗ, ਸੁਣ ਲਿਓ ਧਿਆਨ ਨਾਲ ਸੁਣ ਲਿਓ ਬਾਬਿਓ, ਠੀਕ ਹੈ। ਰਿਕਾਰਡਿੰਗ ਇਹ
ਆ ਜਿਹੜੇ ਕਬੂਤਰ ਸਾਨੂੰ ਨਹੀਂ ਦਿਸੇ,
ਰਾਜੂ ਰੋਲਦੂ ਵਾਲਾ, ਗੁਰਪ੍ਰੀਤ ਸਿੱਖ ਵਾਲਾ, ਕਾਲਾ ਕਿੱਲਿਆਂ ਵਾਲੀ, ਗੁਰਜੀਤ ਬਖਰਾਣਾ, ਗਰਵਾਲ ਲਾਲ ਬਾਈ, ਹਰਦੀਪ ਲੋਹਗੜ੍ਹ, ਕਾਕਾ ਮਹਿਣਾ, ਭੂਰਾ ਸ਼ੇਰਾਂ ਵਾਲੀ, ਅਰਸ਼ ਰਾਮਸਰਾ, ਸ਼ਹਿਬਾਜ਼ ਭਗਤਪੁਰਾ, ਅਮਰੂ ਚੰਨੂ, ਕਾਕਾ ਰੋੜਾਂ ਵਾਲੀ, ਬਲਕਰਨ ਭੁੱਲਰ ਵਾਲੀ, ਗੋਰੀ ਜੋਧਪੁਰ, ਪ੍ਰਿੰਸ ਕੁੱਬਣ, ਨਰੇਸ਼ ਕੁਮਾਰ, ਹਰਪਾਲ ਢਾਬਾ, ਫਤਿਹ ਢਾਬਾ, ਬੱਬੂ ਪਿਪਲੀ, ਸੰਦੀਪ ਖੁੱਡੀਆਂ, ਖਾਨ ਅਰਨੀ ਵਾਲਾ, ਜਸਕੀਰਤ ਬੁਰਜਾ, ਮਨਪ੍ਰੀਤ ਮਾਨਾ, ਸੰਦੀਪ ਮਾਨਾ, ਸੁੱਖਾ ਜੀਤਨਗਰ, ਸੱਤੀ ਡਾਕਟਰ।
ਰਾਜੂ ਰੁਲਦੂ ਵਾਲਾ, ਗੁਰਪ੍ਰੀਤ ਸਿੱਖ ਵਾਲਾ, ਕਾਲਾ ਕਿੱਲਿਆਂ ਵਾਲੀ, ਗੁਰਜੀਤ ਔਲਖਰਾਣਾ, ਗਰਲਾਲ ਲਾਲ ਬਾਈ, ਹਰਦੀਪ ਲੋਹਗੜ੍ਹ, ਕਾਕਾ ਮਹਿਣਾ, ਭੂਰਾ ਸ਼ੇਰਾਂ ਵਾਲੀ, ਅਰਸ਼ ਰਾਮਸਰਾ, ਸ਼ਹਿਬਾਜ਼ ਭਗਤਪੁਰਾ, ਅਮਰੂ ਚੰਨੂ, ਕਾਕਾ ਰੋੜਾਂ ਵਾਲੀ, ਬਲਕਰਨ ਭੁੱਲਰ ਵਾਲੀ, ਗੋਰੀ ਜੋਧਪੁਰ, ਪ੍ਰਿੰਸ ਕੁੱਬਣ, ਨਰੇਸ਼ ਕਲਾਰ, ਹਰਪਾਲ ਢਾਬਾ, ਫਤਿਹ ਢਾਬਾ, ਬੱਬੂ ਪਿਪਲੀ, ਸੰਦੀਪ ਖੁੱਡੀਆਂ, ਖਾਨ ਅਰਨੀ ਵਾਲਾ, ਜਸਕੀਰਤ ਬੁਰਜਾ, ਮਨਪ੍ਰੀਤ ਮਾਨਾ, ਸੰਦੀਪ ਮਾਨਾ, ਸੁੱਖਾ ਜੀਤਨਗਰ, ਸੱਤੀ ਡਾਕਟਰ ਮਲੋਟ ਨਾ, ਸੱਤੀ ਡਾਕਟਰ, ਸੱਤੀ ਡਾਕਟਰ ਮਲੋਟ।
ਪੱਚੀ ਤੋਂ ਟਾਈਮ ਆ ਬਾਈ।
ਇਹ ਕਬੂਤਰ ਸਾਨੂੰ ਨਹੀਂ ਦਿਸੇ। ਇੱਕ ਪੱਚੀ ਤੋਂ ਟਾਈਮ ਹੈ ਜੀ, ਅੱਧਾ ਘੰਟਾ, ਤੇ ਬਾਈ ਬਣ ਕੇ ਸਾਨੂੰ ਥੱਲੇ ਆਉਂਦੇ ਪੰਜ ਮਿੰਟ ਦਿੱਤੇ ਆ ਜੀ ਇਹਨਾਂ ਨੂੰ, ਉਦੋਂ ਬਾਅਦ ਉੱਤੇ ਆਉਂਦੇ ਵਿਖਾਉਣ।
ਲਓ ਜੀ, ਆਹ ਗੱਲ ਸੀ, ਆਹ ਗੱਲ ਬਾਤ ਸੀ ਤੇ ਟਾਈਮ ਲੱਗ ਚੁੱਕਿਆ ਤੇ ਆਪਣੇ ਕੋਲੇ ਮਿੰਟ ਰਹਿ ਗਏ ਸਾਰੇ, ਰੱਬ ਤੇਰਾ ਭਲਾ ਕਰੇ, ਪੈਂਤੀ ਹੋ ਗਏ, ਚਾਲੀ ਤੇ ਪੰਜਾਹ ਤੇ ਪੱਚੀ ਮਿੰਟ ਰਹਿ ਗਏ। ਕਹਿੰਦੇ ਮੇਰੇ ਹਿਸਾਬ ਨਾਲ ਪੱਚੀ ਕੁ ਮਿੰਟ ਰਹਿ ਗਏ, ਪਚਵੰਜਾ ਤੱਕ ਟਾਈਮ ਆਖਣੀ। ਤੇ ਚਲੋ ਕੋਈ ਨਹੀਂ, ਵੇਹਣੇ ਆ ਫਿਰ ਇੱਥੇ ਆ ਗਿਆ ਤਾਂ। ਲਓ ਜੀ, ਤੇ ਟਾਈਮ ਵਾਲੇ ਕਬੂਤਰਾਂ ਟਾਈਮ ਕੱਟਿਆ ਗਿਆ, ਸੁਣ ਲਓ ਰਿਕਾਰਡਿੰਗ।
ਤੇ ਆਹ ਜਿਹੜੇ ਕਬੂਤਰਾਂ ਦੇ ਬਈ ਬਾਕੀ ਟਾਈਮ ਲੱਗਿਆ ਸੀਗਾ, ਉਹ ਸਾਰੇ ਕਬੂਤਰ ਕੱਟੇ ਗਏ। ਇੱਕ ਕਬੂਤਰ ਡਾਊਟ ਚ ਜੀ, ਲੋਹਗੜ੍ਹ ਵਾਲਿਆਂ ਦਾ ਬਲਕਰਨ ਲੋਹਗੜ੍ਹ, ਇਕੱਲੇ ਕਬੂਤਰ ਡਾਊਟ ਚ ਆ ਜੀ, ਕਿਉਂਕਿ ਉੱਤੇ ਕਬੂਤਰ ਫਿਰਦਾ ਇਹ ਧਮਕੀ ਜਾਂਦਾ। ਇੱਕ ਕਬੂਤਰ ਡਾਊਟ ਚ ਆ ਇਕੱਲਾ ਬਸ ਇਹ, ਬਾਕੀ ਸਾਰੇ ਕੱਟੇ ਗਏ।
ਲਓ ਜੀ, ਵਧਾਈਆਂ ਹੋਣ ਸਾਰਿਆਂ ਨੂੰ, ਮੇਰੇ ਭੈਣਾਂ ਤੇ ਭਰਾਵਾਂ ਨੂੰ।
ਤੇ ਆਹ ਜਿਹੜੇ
ਕਬੂਤਰ ਕੱਟਿਆ ਗਿਆ, ਟੈਂਪਰੇਚਰ ਦਿਖਾਈ ਪਤਾ ਅੱਗ ਵਰੀ ਜਾਂਦੀ ਹੈ ਬਾਬਾ, ਇੰਨੀ ਗਰਮੀ ਨਾ ਆਪਾਂ ਨੇ ਵੇਖਣੀ ਸਾਰੇ ਦਿਨ ਨਾਲੋਂ ਗਰਮੀ ਬਾਹਲੀ ਹੈ।
ਇਹਨਾਂ ਨੂੰ ਐਂ ਦੱਸ, ਜਦੋਂ ਅਸੀਂ ਰਾਹ 'ਚ ਆਏ ਆ,
ਹੈ ਤਰਤਾਲੀ ਡਿਗਰੀ ਟੈਂਪਰੇਚਰ, ਚੁਤਾਲੀ ਫੀਲ ਹੋ ਰਿਹਾ ਹੈ। ਇੰਨੀ ਲੋ ਚੱਲਦੀ ਆ।
ਦੋ ਵਾਰੀ ਪੱਕੇ ਗਿੱਲੇ ਕੀਤੇ ਆ ਤੇ ਸਾਰਾ ਕੁਝ ਮੱਚ, ਦੋ ਵਾਰੀ ਖੜ ਕੇ ਆਏ ਅਸੀਂ।
ਹਾਂ, ਅੱਗ ਵਰੀ ਜਾਂਦੀ ਹੈ ਬਈ ਯਾਰ, ਖੜੀ ਤਾਂ ਨਹੀਂ ਕਿਸੇ ਪਾਸੇ ਨਹੀਂ ਖੜੇ। ਪਾਣੀ ਵੀਹ ਪੱਚੀ ਗਲਾਸ ਪੀ ਗਿਆ ਮੈਂ ਤਾਂ, ਬਸ ਪਾਣੀ ਪੀਏ ਚੱਲ ਗਏ।
ਸਾਰਾ ਕੁਝ ਸੁੱਕੀ ਜਾਂਦਾ ਪਿਆ, ਸਾਰਾ ਕੁਝ।
ਆਪਣਾ ਕਬੂਤਰ ਕੱਟਿਆ ਗਿਆ, ਠੀਕ ਹੈ, ਤੇ ਕੱਟਿਆ ਦੂਜਾ ਵੀ ਆਪਣੇ ਦੂਜੇ ਬੇਲੀਆਂ ਦੇ ਕੱਟਿਆ ਗਿਆ, ਸੰਦੀਪ ਮਾਨਾ, ਉਹ ਵੀ ਕੱਟਿਆ ਗਿਆ। ਤੇ ਚੱਲ ਪਹਿਲਾਂ ਪਾਣੀ ਪੂਣੀ ਪੀਏ ਠੰਡਾ ਚੱਲ ਕੇ ਯਾਰ। ਹਾਂਜੀ ਮੇਰੇ ਵੀਰੇ, ਉੱਤੇ ਆ ਗਏ ਸੀ ਬਾਬੇ ਘਰੇ ਆਪਾਂ ਨੂੰ ਤੇ ਕਬੂਤਰ ਬਹੁਤ ਭਾਲਿਆ ਨਾ ਆਪਣਾ ਟੂਸੇ ਟੌਰੀ ਤੇ ਢਿੱਡ ਵਾਲਾ। ਢਿੱਡ ਰੰਗ ਨੂੰ ਤੜਕੇ ਚੇਂਜ ਕਰਤੇ, ਆਪਣੇ ਕਬੂਤਰ ਦਾ ਰੰਗ ਭੰਨਤਾ ਸੀ ਕਿਉਂਕਿ ਆਪਣੇ ਕਬੂਤਰ ਨੂੰ ਰੰਗ ਮੈਚ ਕਰ ਗਿਆ ਸੀ ਹਨਾ। ਤੇ ਸਾਰੇ ਆਸੇ ਪਾਸੇ ਪਿੰਡਾਂ ਚੋਂ ਵੇਖ ਕੇ ਆਏ ਹਨਾ, ਪਰ ਨਹੀਂ ਇੱਥੇ ਆਇਆ। ਤੇ ਪੰਜ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ, ਠੀਕ ਆ। ਤੇ ਇਹ ਤੁਹਾਨੂੰ ਮੈਂ ਰਿਕਾਰਡਿੰਗਾਂ ਸੁਣਾਵਾਂ ਬਾਅਦ 'ਚ, ਕਰਾਂ ਵੀਡੀਓ ਸੈੱਟ ਕਰੀ ਨਾ ਆਪਣੀ ਜਿਹੜੀ ਕੱਲ੍ਹ ਫੁੱਲੋ ਮਿੱਠੀ ਵਾਲੀ ਸੀ, ਉਹਦੀ ਪਾਉਣ ਦੀ ਤਿਆਰੀ ਕਰੀ ਨਾ। ਤੇ ਕਿਰਾ ਘਰੇ ਆ ਕੇ ਨਹਾ ਨੂਹ ਲਏ, ਚਾਹ ਪਾਣੀ ਪੀ ਲਿਆ ਤੇ ਪਏ ਆ ਵਧੀਆ ਆਰਾਮ ਨਾਲ ਉਹਦਾ ਨਾ ਠੰਡੇ ਥਾਂ 'ਚ। ਤੇ ਚਲੋ ਵੀ ਕਰਦੇ ਹਾਂ ਗੱਲਬਾਤ ਬਾਅਦ 'ਚ, ਦਿਖਾਉਣਾ ਰਿਕਾਰਡਿੰਗ, ਕਿਹੜਾ ਜਿੱਤਿਆ, ਕੌਣ ਹਾਰਿਆ, ਕੀ ਮਿਲਿਆ ਹਨਾ, ਕਿੰਨਾ ਇਨਾਮ ਸੀ ਹਨਾ, ਤੁਹਾਨੂੰ ਸਭ ਕੁਝ ਦੱਸਾਂਗੇ ਉਹ। ਤੇ ਕਿਰਾਂ ਵੀਡੀਓ ਸੈੱਟ ਕਰ ਲਈ ਆਪਣੀ, ਪਾ ਲਈਏ YouTube ਤੇ। ਓ ਜੀ ਬਾਬਿਓ, ਤੇ ਹੁਣ ਚੱਲਦੇ ਆਂ ਆਪਾਂ ਮਨਪ੍ਰੀਤ ਕੋਲੇ, ਠੀਕ ਹੈ। ਮੈਂ ਚੱਲ ਉਹ ਇੰਨੀ ਗੱਲ ਆ ਬਾਜ਼ੀਆਂ ਦਾ ਬਾਬੇ ਹੁਣ ਫਰਕ ਪੈ ਗਿਆ ਨਾ, ਟਾਈਮ ਨਾਲ ਕੰਮ ਨਿਬੜਨ ਲੱਗ ਗਿਆ ਗਾ। ਵੀ ਹੁਣ ਅੱਜ ਜਿਵੇਂ ਦੋ ਢਾਈ ਵਜੇ ਨੂੰ ਬਾਜੀ ਨਿਬੜੀ ਗਈ ਵੇਲੋ, ਨੱਬੇ ਕਬੂਤਰ ਸੀ ਹਨਾ ਲਗਭਗ, ਤੇ ਟਾਈਮ ਨਾਲ ਬਾਜੀ ਨਿਬੜ ਗਈ। ਤੇ ਚਲੋ ਹੁਣ ਕਰਾਂ ਚੱਲਦੇ ਆ ਨਾ, ਤੇ ਫਿਰ ਵੇਹਣੇ ਦਿਖਾਵਾਂ ਹੁਣ ਰਿਕਾਰਡਿੰਗਾਂ ਰਿਕਾਰਡਿੰਗਾਂ ਸੁਣਾਵਾਂਗੇ ਸਾਰੀਆਂ ਵੀ ਕੀ ਬਣਦਾ ਨਾ। ਤੇ ਕੀ ਹਾਲ ਚਾਲ ਆ ਸਾਰਿਆਂ ਦਾ? ਲਓ ਜੀ, ਤੇ ਆਪਾਂ ਕੱਲ ਗਏ ਸੀ ਬਾਜੀ ਹਨਾ ਸਹਿਣੇ ਖੇੜੇ, ਤੇ ਮੈਂ ਚੱਲ ਹੁਣ ਵੀਡੀਓ ਦੀ ਕਰ ਦਈਏ ਐਂਡਿੰਗ ਹਨਾ। ਤੇ ਬਾਹਲੀਆਂ ਗੱਲਾਂ ਬਾਤਾਂ ਨਹੀਂ ਕਰਦੇ, ਰਾਤ ਮੈਂ ਵੀਡੀਓ ਦੀ ਐਂਡਿੰਗ ਨਹੀਂ ਕਰੀ ਹਨਾ, ਉਹੀ ਭੁੱਲ ਭੱਲ ਗਿਆ, ਦਿਮਾਗ 'ਚ ਨਿਕਲ ਗਈ ਯਾਰ ਹਨਾ, ਜਾਣ ਦੇ ਦੀਆਂ ਗੱਲਾਂ। ਤੇ ਪੰਜ ਕਬੂਤਰਾਂ ਦੇ ਬਾਬੇ ਟਾਈਮ ਵਗੈਰਾ। ਪਹਿਲੀ ਗੱਲ ਤਾਂ ਆਪਣੇ ਕਬੂਤਰ ਦੀ ਗੱਲ ਕਰਦੇ ਆਪਾਂ।
ਤੇ ਆਪਣਾ ਕਬੂਤਰ ਬਾਬੇ ਮਲਾ ਬਾਰਾਂ ਇੱਕ ਦੇ ਟਾਈਮ 'ਚ, ਇੱਕ ਦੇ ਟਾਈਮ 'ਚ ਮਲਾ ਕਬੂਤਰ ਆਪਣਾ ਗਿਆ ਸੀ ਭੱਜ ਉੱਥੋਂ। ਪਹਿਲਾਂ ਫਿਰਦਾ ਰਿਹਾ ਕਬੂਤਰ, ਪਹਿਲਾਂ ਸ਼ਾਮਲ ਸੀਗਾ ਤੇ ਬਾਰਾਂ ਇੱਕ ਦੇ ਟਾਈਮ 'ਚ ਮੁੜ ਕੇ ਕਬੂਤਰ ਭੱਜ ਗਿਆ, ਪਤਾ ਨਹੀਂ ਲੱਗਿਆ। ਬਹੁਤ ਪਿੰਡਾਂ 'ਚ ਭਾਲ ਕੇ ਆਏ, ਚਾਰ ਚੁਫੇਰੇ ਵੀ ਵੇਖ ਕੇ ਹਨਾ ਵੀ ਕੀ ਆ, ਇੱਥੇ ਆ ਜੇ, ਇੱਥੇ ਆ ਜੇ, ਇੱਥੇ ਆ ਜੇ, ਪਰ ਕਬੂਤਰ ਆਪਣਾ ਗਵਾਚ ਗਿਆ। ਪਤਾ ਨਹੀਂ ਕੀ ਗੱਲ ਆ, ਜੇ ਦਾ ਕਬੂਤਰ ਮਾੜਾ ਸੈੱਟ ਹੁੰਦਾ ਵੀ ਠੀਕ ਆ ਵੀ ਉੱਡੂ ਆ, ਉਹ ਖੜਦਾ ਨਹੀਂ। ਜਿਹੜਾ ਪਤਾ ਵੀ ਇਹ ਮਾੜਾ ਡਾਊਨ ਆ, ਉਹ ਬਹਿ ਜਾਂਦਾ ਹੈ। ਕੱਲਾ ਚੱਕਰ ਕੁਛ ਪਤਾ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਹਨਾ। ਤੇ ਹੁਣ ਬਾਕੀ ਤੁਹਾਨੂੰ ਮੈਂ ਹੁਣ ਕੀ ਦੱਸਾਂ ਕੀ ਨਾ ਦੱਸਾਂ, ਬਾਕੀ ਤੁਹਾਨੂੰ ਪਹਿਲਾਂ ਮੈਂ ਰਿਕਾਰਡਿੰਗਾਂ ਸੁਣਾ ਦਿੰਦਾ ਗਾ ਵੀ ਕਿਹੜੇ ਕਿਹੜੇ ਕਬੂਤਰਾਂ ਨੇ ਟਾਈਮ ਕਰਿਆ, ਵੀ ਕਿਵੇਂ ਚੱਕਰ ਸੀ ਨਾ, ਕਿੰਨੇ ਕਬੂਤਰ, ਨੱਬੇ ਕਬੂਤਰ ਸੀ। ਬਾਕੀ ਤੁਹਾਨੂੰ ਦੱਸਿਆ ਹੀ ਸਾਰੀਆਂ ਗੱਲਾਂ ਬਾਤਾਂ ਮੈਂ ਇਹ, ਤੇ ਰਿਕਾਰਡਿੰਗ ਸੁਣ ਲਓ।
ਬਾਈ ਬਾਜੀ ਹੋਈ ਆ, ਉਹਨਾਂ ਦੇ ਨਾਂ ਸੁਣ ਲਓ। ਰੇਂਕੂ ਧੁਰਕੋਟ, ਵੀਰੂ ਬਿਹਾਰ, ਸੰਦੀਪ ਖੁੱਡੀਆਂ, ਨਾਗ ਬੀਦੋ ਵਾਲੀ ਤੇ ਰਵੀ ਚਨਾਰਥਲ। ਇਹ ਪੰਜਾਂ ਦੀ ਬਾਜੀ ਹੋਈ ਆ ਤੇ ਚਾਰ ਫਿਰਦੇ ਆ ਤੇ ਇੱਕ ਦੇ ਅ, ਇੱਕ ਬਹਿ ਗਿਆ ਜੀ, ਕੱਟਿਆ ਗਿਆ।
ਲਓ ਜੀ, ਇੰਨੇ ਪੰਜ ਕਬੂਤਰਾਂ 'ਚ ਬਾਜੀ ਹੋਈ ਹੈ ਨਾ।
ਲਓ ਬਾਈ, ਜਿਹੜੇ ਦੋ ਕਬੂਤਰਾਂ ਦੇ ਟਾਈਮ ਆ, ਵੀਰੂ ਬਿਹਾਰ ਤੇ ਨਾਗ ਬੀਦੋ ਵਾਲੀ। ਆ ਗਿਆ ਨਾਗ। ਆ ਆ ਬਾਈ, ਹੁਣ ਥੱਲੇ ਆਪਾਂ ਨੂੰ ਕਬੂਤਰ ਕੋਈ ਨਹੀਂ ਦੀਂਹਦਾ। ਹੁਣ ਕਬੂਤਰ ਉੱਤਾ ਉੱਤੋਂ ਦਾ ਹੀ ਟਿੱਕ ਹੋਣਾ ਜਿਹੜੇ ਟਾਈਮ 'ਚ ਆ। ਆ ਬਾਈ, ਜਿਹੜੇ ਕਬੂਤਰਾਂ ਦਾ ਪੈਂਤੀ ਦੇ ਟਾਈਮ ਹੋ ਗਿਆ, ਕਾਲਾ ਲੋਹਗੜ੍ਹ, ਫੌਜੀ ਰੂੜਿਆਂ ਵਾਲੀ, ਜਸਵੀਰ ਸੇਵਾ ਵਾਲੀ, ਕੁਲਵੰਤ ਕੰਦੂ ਖੇੜਾ ਤੇ ਗੱਗੀ ਜੋਧਪੁਰ, ਗੋਰੀ ਜੋਧਪੁਰ, ਇਹ ਕੱਟੇ ਗਏ ਜੀ। ਮਲੋਟ ਜਿਹੜੇ ਬਾਜੀ ਗਈ ਬਾਈ ਨਿਬੜ।
ਲਓ ਜੀ,
ਜਿਹੜੇ ਕਬੂਤਰਾਂ ਦੀ ਬਾਜੀ ਹੋਈ ਸੀ, ਰਵੀ ਚਰਨਾਰਥਲ, ਵੀਰੂ ਬਿਹਾਰ, ਨਾਗ ਬੀਦੋ ਵਾਲੀ, ਸੰਦੀਪ ਖੁੱਡੀਆਂ, ਇਹ ਚਾਰ ਫਿਰਦੇ ਆ, ਬਾਕੀ ਸਭ ਨਿਬੜ ਗਏ।
ਇੱਕ ਮਿੰਟ ਰੁਕ ਜਾਓ।
ਤੇ ਬਾਕੀ ਸਭ ਨਿਬੜ ਗਏ। ਵੀਰੂ ਬਿਹਾਰ ਸੀਗਾ ਜਿਹੜਾ, ਇਹ ਬਾਬੇ ਕੰਗਣ ਖੇੜੇ ਦਾ ਕਬੂਤਰ ਸੀ। ਇੱਕ ਰਵੀ ਚਨਾਰਥਲ ਸੀ, ਇੱਕ ਨਾਗ ਬੀਦੋ ਵਾਲੀ, ਸੰਦੀਪ ਖੁੱਡੀਆਂ ਤੇ ਰੈਂਕੂ ਧੂਰਕੋਟ। ਇਹਨਾਂ ਪੰਜਾਂ ਦੀ ਬਾਜੀ ਹੋ ਗਈ ਸੀ ਜੀ।
ਲਓ ਬਾਬਿਓ, ਇੱਕ ਮਿੰਟ ਓਏ।
ਵੀਰੂ ਬਿਹਾਰ ਸੀਗਾ ਜਿਹੜਾ, ਇਹ ਬਾਬੇ ਕੰਗਣ।
ਲਓ ਜੀ, ਤੇ ਇੰਨੇ ਚਾਰ ਪੰਜ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ, ਠੀਕ ਆ। ਤੇ ਆਪਣੀ ਤਾਂ ਹੋਈ ਨਹੀਂ, ਤੁਹਾਨੂੰ ਪਤਾ ਹੀ ਆਪਣੀ ਸਾਂਝੀ ਕਹਿਣਾ ਹੋਈ ਵੀ ਆਪਣਾ ਕਬੂਤਰ ਹੀ ਭੱਜ ਗਿਆ ਸੀ ਤੇ ਆਪਣੇ ਪਿੰਡ ਵਾਲਿਆਂ ਦੂਜਿਆਂ ਦਾ ਵੀ ਭੱਜ ਗਿਆ ਸੀਗਾ ਹਨਾ ਯਾਰ। ਤੇ ਉਹਨਾਂ ਦੀ ਕਿਸਮਤ ਮਾੜੀ ਹੈ, ਸਾਡੀ ਵੀ ਮਾੜੀ ਹੈ, ਦੋਨਾਂ ਘਰਾਂ ਦੀ ਕਿਸਮਤ ਮਾੜੀ ਹੈ। ਤੇ ਪੈਂਦਾ ਨਹੀਂ ਫੌ ਕਿਸੇ ਪਾਸੇ ਵੀ ਨਾ। ਤੇ ਕਬੂਤਰ ਨਹੀਂ ਮਾੜੇ, ਹੁਣ ਕਬੂਤਰਾਂ ਦਾ ਸਾਨੂੰ ਪਤਾ ਹੀ ਆਪਣੇ ਦਾ ਨਾ ਵੀ ਕਿਵੇਂ ਉੱਡਦੇ ਆ ਕਿਵੇਂ ਨਹੀਂ ਉੱਡਦੇ ਨਾ। ਪਰ ਹੁਣ ਕੁਝ ਕਰ ਵੀ ਨਹੀਂ ਸਕਦੇ ਇਹ ਗੱਲਾਂ 'ਚ ਆਪਾਂ ਨਾ, ਵੀ ਬਾਹਲਾ ਕੁਝ ਆਪਾਂ ਆਖੀਏਗੇ ਵੀ ਆਪਦੇ ਵੱਲੋਂ ਕਿਹੜਾ ਵੀ ਜ਼ੋਰ ਲਾਈ ਜਾਂਦੇ ਆ ਪੂਰਾ ਹਨਾ। ਤੇ ਬਾਕੀ ਹਜੇ ਪਤਾ ਨਹੀਂ ਆ, ਕੱਲ ਨੂੰ ਹੁਣ ਬਾਜੀ ਆਪਣੀ ਆ ਨਾ ਉੱਨੀ ਤਰੀਕ ਦੀ, ਤੇ ਉਹਦਾ ਵੀ ਹੁਣ ਦੇਖਾਂਗੇ ਕੀ ਬਣਦਾਗਾ, ਕੀ ਚੱਕਰ ਬਣੂਗਾ, ਰੱਬ ਹੀ ਜਾਣਦਾ ਕਿਰਾ ਉਹਨਾਂ ਨਾ। ਤੇ ਚਲੋ ਹੁਣ ਕਿਰਾ ਵੀ ਐਂ ਕਹਿਣਾ ਹੁਣ ਮੈਂ ਇੱਕ ਗੱਲ ਹੋਰ ਵੀ ਜੇ ਕਿਸੇ ਭੈਣ ਭਰਾ ਕਿਸੇ ਨੂੰ ਵੀ ਕਬੂਤਰ ਆਪਣਾ ਦੀਂਦਾ ਜਾਂ ਪਿੰਡ 'ਚ ਕਿਸੇ ਪਾਸੇ ਉੱਡਦਾ ਨਾ, ਤੇ ਬਾਈ ਬਣ ਕੇ ਦੱਸ ਦਿਓ। ਤੇ ਨੰਬਰ ਤੁਹਾਨੂੰ ਪਤਾ ਹੀ ਆਪਣੇ ਇੰਸਟਾ ਤੇ ਪਿਆ ਹੀ ਹੋਊਗਾ, ਜਾਂ ਇੰਸਟਾ ਤੇ ਮੈਸੇਜ ਕਰ ਦਿਓ ਹਨਾ। ਗੁਲਾਬੀ ਟੂਸੇ, ਗੁਲਾਬੀ ਟੌਰੀ ਤੇ ਹਰਾ ਢਿੱਡ, ਹਰਾ ਢਿੱਡ ਰੰਗ ਭੰਨਿਆ ਸੀਗਾ ਮਗਰੋਂ ਉਹ ਆਪਣੇ ਮਤਲਬ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਸੀ ਇਕੱਲੀ ਕਬੂਤਰ ਦੀ। ਤੇ ਇਹਨਾਂ ਇੱਕ ਰੰਗ ਭੰਨਿਆ ਸੀ ਢਿੱਡ ਤੇ ਕਰਿਆ ਸੀ ਕਿਉਂਕਿ ਰੰਗ ਮੈਚ ਕਰਦਾ ਸੀਗਾ।
ਤੇ ਇਸ ਕਰਕੇ ਕਹਿਣਾ ਮੈਂ ਬਾਈ ਕਬੂਤਰ ਜੇ ਕਿਸੇ ਵੀਰ ਭਰਾ ਨੇ ਵੇਖਿਆ ਤਾਂ ਦੱਸ ਦਿਓ ਜਰੂਰ, ਠੀਕ ਆ? ਤੇ ਮੈਸੇਜ ਕਰ ਦਿਓ, ਕੁਛ ਕਰ ਦਿਓ ਜਿਵੇਂ ਤੁਹਾਡੇ ਹਿਸਾਬ ਚ ਆਇਆ ਕੰਮ। ਤੇ ਚਲੋ ਕਰ ਦਈਏ ਵੀਡੀਓ ਦੀ ਐਂਡਿੰਗ ਆਪਾਂ, ਹਨਾ? ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਇਦੋਂ ਵੀ ਵਧੀਆ ਵੀਡੀਓ ਬਣਾਉਣ ਦੀ ਹੋਰ ਕੋਸ਼ਿਸ਼ ਕਰਾਂਗੇ ਨਾ, ਬਾਜ਼ੀਆਂ ਤੇ ਪਰਫਾਰਮੈਂਸ ਵਧੀਆ ਦੇਵਾਂਗੇ, ਠੀਕ ਹੈ? ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।